ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਸਮੂਹ ਸੰਗਤ ਜੀਓ, ਆਓ ਫਤਿਹ ਦੀ ਸਾਂਝ ਪਾਈਏ। ਉਪਰੰਤ ਜੋ ਕਿ ਹੁਕਮਨਾਮਾ ਸਾਹਿਬ ਆਇਆ ਹੈ, ਉਸ ਦੀ ਆਪਾਂ ਵਿਚਾਰ ਕਰੀਏ। ਅੱਜ ਬਹੁਤ ਵਡਭਾਗਾ ਦਿਨ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀਓ ਮਹਾਰਾਜ ਅੱਜ ਦੇ ਦਿਨ ਜਗਤ ਜਲੰਦੇ ਨੂੰ ਠਾਰਨ ਵਾਸਤੇ ਇਸ ਮਾਤ ਲੋਕ ਤੇ ਪ੍ਰਗਟ ਹੋਏ, ਜਿਨ੍ਹਾਂ ਦਾ ਪ੍ਰਕਾਸ਼ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭੱਟਾਂ ਦੀ ਬਾਣੀ ਹੈ, ਜਿਸ ਦੇ ਵਿੱਚ ਭੱਟਾਂ ਨੇ ਲਿਖਿਆ ਹੈ, ਉਚਾਰਨ ਕੀਤਾ ਹੈ, ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਭਾਵ ਕਿ ਪਰਮਾਤਮਾ ਸੰਸਾਰ ਦੀ ਜੋ ਉਸ ਸਮੇਂ ਹਾਲਤ ਸੀ, ਉਸ ਨੂੰ ਵੇਖ ਕੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਰੂਪ ਦੇ ਵਿੱਚ ਪਰਮਾਤਮਾ ਆਪ ਦੁਨੀਆ ਤੇ ਆਇਆ। ਅੱਜ ਆਪਾਂ ਵਿਚਾਰ ਕਰਾਂਗੇ ਜੋ ਕਿ ਸ਼ਬਦ ਗੁਰੂ ਨਾਨਕ ਸਾਹਿਬ ਦੇਵ ਜੀ ਬਾਰੇ ਹੈ ਅਤੇ ਸਮੂਹ ਸੰਗਤ ਬਾਰੇ ਹੈ, ਪਰ ਇਹ ਸ਼ਬਦ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਉਚਾਰਿਆ ਹੈ, ਜੋ ਕਿ ਰਾਗ ਸੋਰਠ ਦੇ ਵਿੱਚ ਹੈ। ਸੋਰਠ ਮਹੱਲਾ ਪੰਜਵਾਂ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਇੱਕ ਹੁੰਦਾ ਹੈ ਪਾਣੀ ਦਾ ਇਸ਼ਨਾਨ, ਇੱਕ ਹੁੰਦਾ ਹੈ ਬਾਣੀ ਦਾ ਇਸ਼ਨਾਨ। ਜਿੱਥੇ ਪਾਣੀ ਦਾ ਇਸ਼ਨਾਨ ਜ਼ਰੂਰੀ ਹੈ, ਉੱਥੇ ਨਾਲ ਹੀ ਮਹਾਰਾਜ ਨੇ ਬਾਣੀ ਦਾ ਇਸ਼ਨਾਨ ਵੀ ਨਾਲ ਹੀ ਇੱਕੋ ਹੀ ਤੁਕ ਦੇ ਵਿੱਚ ਅੰਕਿਤ ਕਰ ਦਿੱਤਾ ਹੈ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਤਲਬ ਕਿ ਪ੍ਰਮਾਤਮਾ ਨੂੰ ਸਿਮਰਨਾ, ਵਾਹਿਗੁਰੂ ਵਾਹਿਗੁਰੂ, ਰਾਮ ਰਾਮ, ਰੱਬ ਅੱਲਾ, ਆਪੋ ਆਪਣੇ ਧਰਮਾਂ ਦੇ ਹਿਸਾਬ ਨਾਲ ਕੋਈ ਕੋਈ ਵੀ ਨਾਮ, ਕਿਸੇ ਤਰ੍ਹਾਂ ਦਾ ਨਾਮ ਪ੍ਰਮਾਤਮਾ ਦਾ ਨਾਮ ਹੈ ਜੋ ਕਿ ਜਿਸ ਨੂੰ ਜਪ ਸਕਦਾ ਹੈ। ਮਨ ਤਨ ਭਏ ਅਰੋਗਾ, ਗੁਰਬਾਣੀ ਮਨ ਦੇ ਰੋਗ, ਤੇ ਤਨ ਦੇ ਰੋਗ ਦੋਵੇਂ ਹੀ ਰੋਗ ਦੂਰ ਕਰਕੇ ਅਰੋਗ ਕਰਦੀ ਹੈ ਸਾਡੀ ਦੇਹ ਨੂੰ। ਮਨ ਦੇ ਰੋਗ ਬਹੁਤ ਹੀ ਭਿਆਨਕ ਹੁੰਦੇ ਹਨ। ਤਨ ਦੇ ਰੋਗ ਤੇ ਡਾਕਟਰ ਦਵਾਈ ਦੇ ਕੇ ਠੀਕ ਕਰ ਦਿੰਦੇ ਹਨ, ਪਰ ਮਨ ਦੇ ਰੋਗ ਅੱਜ ਕੱਲ੍ਹ ਜਿਵੇਂ ਡਿਪਰੈਸ਼ਨ, ਇਹ ਮਨ ਦਾ ਰੋਗ ਹੈ, ਜਾਂ ਮਨ ਨਾ ਟਿਕਣਾ, ਇਹ ਵੀ ਮਨ ਦਾ ਰੋਗ ਹੈ। ਆਨੰਦ ਵਿੱਚ ਨਾ ਰਹਿਣਾ, ਖਿਝੇ ਖਿਝੇ ਰਹਿਣਾ, ਇਹ ਵੀ ਮਨ ਦਾ ਰੋਗ ਹੈ। ਮਨ ਦੇ ਰੋਗ ਬਹੁਤ ਸਾਰੇ ਹਨ। ਅੱਜ ਕੱਲ੍ਹ ਅਸੀਂ ਉਹਨਾਂ ਨੂੰ ਤਨ ਦੇ ਰੋਗ ਨਾਲ ਕੰਸੀਡਰ ਕਰ ਦਿੰਦੇ ਹਾਂ, ਪਰ ਮਨ ਦੇ ਜਿਹੜੇ ਭਿਆਨਕ ਰੋਗ ਹਨ, ਬੰਦੇ ਨੂੰ ਪੁੱਠੇ ਪਾਸੇ ਲੈ ਜਾਂਦੇ ਹਨ, ਜਿਵੇਂ ਨਸ਼ਾ ਕਰਨਾ ਜਾਂ ਕੋਈ ਗਲਤ ਕੰਮ ਕਰਨਾ, ਚੋਰੀ ਕਰਨਾ ਵੀ ਇੱਕ ਮਨ ਦਾ ਰੋਗ ਹੈ। ਜਾਂ ਕਈ ਬੱਚੇ ਕਈ ਗਲਤ ਪਾਸੇ ਤੁਰ ਪੈਂਦੇ ਹਨ, ਨਸ਼ੇ ਕਰਦੇ ਜਾਂ ਹੋਰ ਵੀ ਬੜਾ ਕੁਝ ਕਰਦੇ ਹਨ। ਇਹ ਸਾਰੇ ਮਨ ਦੇ ਰੋਗ ਹਨ। ਦੋਵੇਂ ਹੀ ਮਨ ਤੇ ਤਨ ਦੇ ਰੋਗ ਤਾਂ ਦੂਰ ਹੁੰਦੇ ਹਨ ਜੇ ਜੀਵ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਪਰਮਾਤਮਾ ਦਾ ਨਾਮ ਜਪੇ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕੋਟ ਬਿਗਨ, ਜਦੋਂ ਮਨ ਤੇ ਤਨ ਦੋਵੇਂ ਸ਼ੁੱਧ ਹੋ ਗਏ ਫਿਰ ਕੋਈ ਵਿਘਨ ਨਹੀਂ ਰਹਿੰਦਾ। ਕੋਟ ਵਿਘਨ ਲਾਥੇ ਪ੍ਰਭ ਸ਼ਰਣਾ, ਪ੍ਰਗਟੇ ਭਲੇ ਸੰਜੋਗਾ। ਕਈ ਵਾਰੀ ਆਪਾਂ ਵੇਖਦੇ ਹਾਂ ਨਾ, ਸਾਹਮਣੇ ਕੋਈ ਬੈਠਾ ਆਪਾਂ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਸਮਾਲ ਦਵੇ, ਵਧੀਆ ਲੱਗਿਆ ਨਾ, ਹਸਮੁਖ ਹੁੰਦਾ ਬੰਦਾ ਤੇ ਆਪਣਾ ਮਨ ਵੀ ਖਿੜ ਜਾਂਦਾ ਹੈ। ਸਾਹਮਣੇ ਕੋਈ ਰੁੱਖਾ ਜਿਹਾ ਬੋਲੇ ਤੇ ਆਪਣਾ ਮਨ ਵੀ ਖਰਾਬ ਹੋ ਜਾਂਦਾ ਹੈ। ਉਸੇ ਤਰ੍ਹਾਂ ਮਹਾਰਾਜ ਨੇ ਇਸ ਨੂੰ ਬਿਆਨ ਕੀਤਾ ਹੈ, ਕੋਟ ਵਿਘਨ, ਸਾਰੇ ਹੀ ਵਿਘਨ ਜਿਹੜੇ ਨੇ ਉਹ ਦੂਰ ਹੋ ਜਾਂਦੇ ਹਨ। ਲਾਥੇ ਪ੍ਰਭ ਸ਼ਰਣਾ, ਪਰਮਾਤਮਾ ਦੀ ਸ਼ਰਨ ਦੇ ਵਿੱਚ ਜਦੋਂ ਜੀਵ ਆ ਗਿਆ। ਪ੍ਰਗਟੇ ਭਲੇ ਸੰਜੋਗਾ, ਇਹ ਸੰਜੋਗਾਂ ਦੀ ਗੱਲ ਹੁੰਦੀ ਹੈ। ਸੰਜੋਗਾਂ ਦੇ ਵਿੱਚ ਇਕੱਲੇ ਮਾਤਾ ਪਿਤਾ, ਹਸਬੈਂਡ ਵਾਈਫ, ਬੱਚੇ ਨਹੀਂ ਹੁੰਦੇ। ਸੰਜੋਗਾਂ ਦੇ ਵਿੱਚ ਭੈਣ ਭਰਾ, ਇਸ਼ਟ ਮੀਤ ਭਾਈ, ਸਾਰੇ ਹੀ ਯਾਰ ਦੋਸਤ ਸਾਰੇ ਹੀ ਆਉਂਦੇ ਹਨ। ਸਾਰੀ ਹੀ ਕੁਦਰਤ ਆਉਂਦੀ ਹੈ ਸੰਜੋਗਾਂ ਦੇ ਵਿੱਚ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੈ ਤੂੰ ਰਾਖਿਆ। ਪਰਮਾਤਮਾ ਨੇ ਇਹ ਬਾਣੀ ਜੋ ਸਾਰੇ ਗੁਰੂ ਸਾਹਿਬਾਨਾਂ ਦੀ, ਭੱਟਾਂ ਦੀ, ਭਗਤ ਸਾਹਿਬਾਨਾਂ ਦੀ, ਛੇ ਗੁਰੂ ਸਾਹਿਬਾਨਾਂ ਦੀ ਜੋ ਵੀ ਬਾਣੀ ਹੈ, ਪ੍ਰਭ ਬਾਣੀ ਸ਼ਬਦ ਸੁਭਾਖਿਆ, ਬਾਣੀ ਸਾਨੂੰ ਸਿੱਖਿਆ ਦਿੰਦੀ ਹੈ। ਗਾਵੋ ਸੁਣੋ ਪੜੋ ਨਿਤ ਭਾਈ, ਰੋਜ਼ ਹੀ ਪੜ੍ਹੋ ਤੇ ਗਾਓ, ਸੁਣੋ। ਗਾਉਣਾ ਕੋਈ ਜ਼ਰੂਰੀ ਨਹੀਂ ਕਿ ਆਪਾਂ ਹਾਰਮੋਨੀਅਮ ਲੈ ਕੇ ਜਾਂ ਕਿਸੇ ਤਰ੍ਹਾਂ ਦਾ ਸਾਜ਼ ਲੈ ਕੇ ਉਹਦੇ ਤੇ।